ਪਤੀ ਪਤਨੀ ਦਾ ਸਾਥ ਜਨਮਾਂ ਜਨਮਾਂ ਦਾ ਮੰਨਿਆ ਜਾਂਦਾ ਹੈ। ਸੱਤ ਜਨਮਾਂ ਤੱਕ ਉਹ ਕਸਮਾਂ ਖਾਂਦੇ ਨੇ ਕਿ ਅਸੀਂ ਇਕੱਠੇ ਰਹਾਂਗੇ, ਕਦੇ ਦੂਰ ਨਹੀਂ ਹੋਵਾਂਗੇ। ਪਰ ਇੱਥੇ ਇੱਕ ਜਨਮ ਦੇ ਵਿੱਚ ਵੀ ਇੱਕ ਜ਼ਿੰਦਗੀ ਨੂੰ ਲੰਘਾਉਣਾ ਪਤੀ ਪਤਨੀ ਦੇ ਲਈ ਔਖਾ ਹੋ ਰਿਹਾ ਹੈ। ਇੱਕ ਇਹੋ ਜਿਹੀ ਖਬਰ ਆ ਰਹੀ ਹੈ ਜਿੱਥੇ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਮਾਰ ਦਿੱਤਾ ਗਿਆ, ਸਿਰਫ ਇਸ ਕਰਕੇ ਕਿਉਂਕਿ ਉਹ ਉਮਰ ਦੇ ਵਿੱਚ ਉਸ ਤੋਂ ਵੱਡੀ ਸੀ। ਆਪਣੇ ਤੋਂ ਵੱਡੀ ਉਮਰ ਦੀ ਇਸ ਪਤਨੀ ਤੋਂ ਨਾਖੁਸ਼ ਸੀ ਇਹ ਪਤੀ, ਜਿਸ ਦੇ ਕਾਰਨ ਗੋਲੀਆਂ ਮਾਰ ਕੇ ਆਪਣੀ ਪਤਨੀ ਨੂੰ ਖਤਮ ਕਰ ਦਿੱਤਾ ਗਿਆ। ਬਠਿੰਡਾ ਦੇ ਪਿੰਡ ਪੱਕਾ ਕਲਾ ਦਾ ਇਹ ਸਾਰਾ ਮਾਮਲਾ ਹੈ, ਜਿਸ ਤੋਂ ਬਾਅਦ ਇੱਥੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਪਤੀ ਦੇ ਵੱਲੋਂ ਬੜੀ ਹੀ ਬੇਰਹਿਮੀ ਦੇ ਨਾਲ ਲੜਾਈ ਝਗੜਾ ਕਰਨ ਤੋਂ ਬਾਅਦ ਆਪਣੀ ਪਤਨੀ ਨੂੰ ਮਾਰ ਦਿੱਤਾ ਗਿਆ। ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਪਤਨੀ ਉਮਰ ਦੇ ਵਿੱਚ ਵੱਡੀ ਸੀ ਆਪਣੇ ਪਤੀ ਦੇ ਨਾਲੋਂ, ਜਿਸ ਕਰਕੇ ਉਹਨੂੰ ਇਹ ਗੱਲ ਪਸੰਦ ਨਹੀਂ ਸੀ, ਜਿਸ ਦੇ ਚਲਦੇ ਹੋਏ ਉਸਨੇ ਇਸ ਦੀ ਜਾਨ ਲਈ। ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕਥਿਤ ਮੁਲਜ਼ਮ ਪਤਨੀ ਦੀ ਵੱਡੀ ਉਮਰ ਹੋਣ ਕਰਕੇ ਹੀ ਵਿਆਹ ਦੇ ਬਾਅਦ ਤੋਂ ਹੀ ਉਹਨੂੰ ਪਸੰਦ ਨਹੀਂ ਕਰਦਾ ਸੀ। ਇਸੇ ਗੱਲ ਨੂੰ ਲੈ ਕੇ ਘਰ ਦੇ ਵਿੱਚ ਝਗੜਾ ਰਹਿੰਦਾ ਸੀ। ਉਹਨੂੰ ਜਵਾਨ ਕੁੜੀਆਂ ਪਸੰਦ ਸੀ। ਕਈ ਵਾਰ ਪੰਚਾਇਤਾਂ ਵੀ ਹੋਈਆਂ, ਪਰ ਇਹ ਸਾਰਾ ਮਸਲਾ ਸੁਲਝਿਆ ਨਹੀਂ। ਅੱਜ ਸਵੇਰ ਦੇ ਸਮੇਂ ਪਤੀ ਦੇ ਵੱਲੋਂ ਆਪਣੀ ਹਥਿਆਰ ਨੂੰ ਕੱਢਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਪਤਨੀ ਦੇ ਤਿੰਨ ਗੋਲੀਆਂ ਮਾਰਨ ਦੀ ਖਬਰ ਸਾਹਮਣੇ ਆ ਰਹੀ ਹੈ ਅਤੇ ਹੁਣ ਪਤਾ ਲੱਗਿਆ ਕਿ ਪਤਨੀ ਮਰ ਚੁੱਕੀ ਹੈ। ਪੁਲਿਸ ਅਧਿਕਾਰੀਆਂ ਦਾ ਇਹ ਵੀ ਕਹਿਣਾ ਕਿ ਮ੍ਰਿਤਕ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਤੇ ਹੀ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਮੁਲਜ਼ਮ ਇਸ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੈ, ਜਿਸ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ ਸਰ, ਇੱਕ ਪੱਕੇ ਕਲਾਂ ਇੱਕ ਮਰਡਰ ਹੋਇਆ ਹੈ, ਕੀ ਹੈ ਪੂਰਾ ਮਾਮਲਾ ਹੈ?
ਇਸ ਤਰ੍ਹਾਂ ਸੀ ਜੀ, ਅੱਜ ਨਾ ਸੰਗਤ ਥਾਣਾ ਦੀ ਪੁਲਿਸ ਨੂੰ ਇਤਲਾਹ ਮਿਲੀ ਕਿ ਅ, ਇੱਕ ਜਗਸੀਰ ਸਿੰਘ ਨਾਮ ਦੇ ਬੰਦੇ ਨੇ ਆਪਣੀ ਵਾਸੀ ਪੱਕਾ ਕਲਾਂ ਜਿਹੜਾ ਪਿੰਡ ਹੈ, ਉਹਨੇ ਆਪਦੀ ਵਾਈਫ ਦੇ ਜਸਪ੍ਰੀਤ ਕੌਰ ਦੇ ਫਾਇਰ ਮਾਰਿਆ ਹੈ, ਤੜਕੇ ਸਵੇਰੇ ਸਵੇਰੇ ਅੱਜ ਛੇ ਵਜੇ ਦਾ ਟਾਈਮ ਸੀਗਾ ਸਵੇਰ ਦਾ। ਤਾਂ ਜਦੋਂ ਹੀ ਪੁਲਿਸ ਨੂੰ ਇਤਲਾਹ ਮਿਲੀ, ਨਾਲ ਦੀ ਨਾਲ ਸਾਡੀ ਜਿਹੜੀ ਪੁਲਿਸ ਪਾਰਟੀ ਸੀ ਉਹ ਮੌਕੇ ਤੇ ਪਹੁੰਚੀ। ਤਾਂ ਉੱਥੇ ਪਤਾ ਲੱਗਿਆ ਵੀ ਉਹ ਲੇਡੀ ਜ਼ਖਮੀ ਸੀਗੀ ਤੇ ਉਹਨੂੰ ਜ਼ਖਮੀ ਨੂੰ ਲੈ ਕੇ ਹਸਪਤਾਲ ਆਏ ਨੇ ਏਮਜ਼ ਦੇ ਵਿੱਚ। ਤੇ ਜਿਉਂ ਹੀ ਸਾਡੀ ਪੁਲਿਸ ਪਾਰਟੀ ਉੱਥੇ ਏਮਜ਼ ਪਹੁੰਚੀ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਇਹ ਅਹ, ਜਸਪ੍ਰੀਤ ਕੌਰ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ ਤੇ ਇਹਦੇ ਤਿੰਨ ਫਾਇਰ ਲੱਗੇ ਹੋਏ ਨੇ। ਤੇ ਬਾਕੀ ਜਿਹੜਾ ਹੈਗਾ ਅਹ, ਉਹਦੇ ਅਹ, ਪੇਕੇ ਪਰਿਵਾਰ ਵਾਲੇ, ਪੀੜਤ ਪਰਿਵਾਰ ਆ ਗਿਆ, ਉਹਨਾਂ ਦੇ ਬਿਆਨਾਂ ਤੇ ਅਸੀਂ ਉਸ ਜਗਸੀਰ ਸਿੰਘ ਦੇ ਖਿਲਾਫ ਮਰਡਰ ਦਾ ਮੁਕੱਦਮਾ ਜਿਹੜਾ ਹੈਗਾ ਉਹ ਕਤਲ ਦਾ ਦਰਜ ਕਰ ਰਹੇ ਹਾਂ। ਤੇ ਬਾਕੀ ਜੋ ਵੀ ਇਹਦੇ ਤੱਥ ਸਾਹਮਣੇ ਆਉਣਗੇ ਪੋਸਟਮਾਰਟਮ ਦੌਰਾਨ, ਉਹਦੇ ਮੁਤਾਬਕ ਅਗਲੀ ਹੋਰ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਦੋਸ਼ੀ ਫਿਲਹਾਲ ਫਰਾਰ ਹੈਗਾ ਤੇ ਉਹਨੂੰ ਫੜਨ ਲਈ ਪੁਲਿਸ ਪਾਰਟੀਆਂ ਅਸੀਂ ਭੇਜ ਦਿੱਤੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਜਿਹੜੀ ਇਹਦੇ ਕੋਲੇ ਬੰਦੂਕ ਰਾਈਫਲ ਸੀਗੀ, ਇਹ ਲਾਇਸੈਂਸੀ ਸੀ?
ਇਹ ਲਾਇਸੈਂਸੀ ਹੈ ਜੀ, ਉਹਦੇ ਕੋਲ ਲਾਇਸੈਂਸੀ ਕੋਈ ਅਹ, ਆਪਣਾ ਹੈਗਾ ਰਿਵਾਲਵਰ ਹੈ, ਉਹਦੇ ਨਾਲ ਇਹਨੇ ਲੜਕੀ ਦੇ ਆਪਦੀ ਵਾਈਫ ਤੇ ਫਾਇਰ ਮਾਰਿਆ। ਕਾਰਨ ਇਹ ਦੱਸਿਆ ਜਾ ਰਿਹਾ ਵੀ ਇਹ ਆਪ- ਲੜਕੀ ਜਿਹੜੀ ਉਹ ਹੈ, ਉਹ ਇਹਦੀ ਉਮਰ ਤੋਂ ਥੋੜ੍ਹੀ ਜਿਹੀ ਵੱਡੀ ਸੀਗੀ ਤੇ ਉਹ ਆਪਦੀ ਵਾਈਫ ਨੂੰ ਚੰਗਾ ਨਹੀਂ ਸਮਝਦਾ ਸੀ ਤੇ ਕਾਫੀ ਦੇਰ ਤੋਂ, ਜਦੋਂ ਤੋਂ ਇਹਦੀ ਮੈਰਿਜ ਹੋਈ ਸੀ, ਉਦੋਂ ਤੋਂ ਹੀ ਲੜਕੀ ਦੀ ਜਿਹੜੀ ਆਪਦੀ ਵਾਈਫ ਦੀ ਕੁੱਟਮਾਰ ਕਰਦਾ ਆ ਰਿਹਾ ਸੀ। ਪਹਿਲਾਂ ਵੀ ਪੰਚਾਇਤੀ ਫੈਸਲੇ ਹੋਏ ਨੇ।
ਮਰਡਰ ਦਾ ਇਸ ਤਰ੍ਹਾਂ ਦਾ ਮਾਮਲਾ ਸੀਗਾ, ਤੁਹਾਡੇ ਹੈਗਾ ਕੋਈ ਧਿਆਨ 'ਚ?
ਨਹੀਂ, ਫਿਲਹਾਲ ਅਜੇ ਮੁੱਢਲੀ ਤਫਤੀਸ਼ ਦੇ ਦੌਰਾਨ ਮਤਲਬ ਅਜੇ ਮੁਕੱਦਮਾ ਦਰਜ ਹੋ ਰਿਹਾ ਤੇ ਹਾਲੇ ਤੱਕ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ। ਜਿਉਂ ਹੀ ਇਹਦੇ ਬਾਰੇ ਆਊਗੀ ਤਾਂ ਉਹ ਅਸੀਂ ਔਨ ਰਿਕਾਰਡ ਕਰਾਂਗੇ, ਰਿਕਾਰਡ ਦੇ ਉੱਤੇ ਲੈ ਕੇ ਆਵਾਂਗੇ।
ਤੇ ਕੰਮ ਕੀ ਕਰਦਾ ਸੀ ਸਰ ਇਹ?
ਖੇਤੀਬਾੜੀ ਕਰਦਾ ਜੀ, ਕਿਸਾਨ ਹੈ, ਜ਼ਿਮੀਂਦਾਰ ਹੈ, ਖੇਤੀਬਾੜੀ ਕਰ ਰਿਹਾ।
ਪਤੀ ਪਤਨੀ ਦਾ ਸਾਥ ਜਨਮਾਂ ਜਨਮਾਂ ਦਾ ਮੰਨਿਆ ਜਾਂਦਾ ਹੈ। ਸੱਤ ਜਨਮਾਂ ਤੱਕ ਉਹ ਕਸਮਾਂ ਖਾਂਦੇ ਨੇ ਕਿ ਅਸੀਂ ਇਕੱਠੇ ਰਹਾਂਗੇ, ਕਦੇ ਦੂਰ ਨਹੀਂ ਹੋਵਾਂਗੇ, ਪਰ ਇੱਥੇ ਇੱਕ ਜਨਮ ਦੇ ਵਿੱਚ ਵੀ ਇੱਕ ਜ਼ਿੰਦਗੀ ਨੂੰ ਲੰਘਾਉਣਾ ਪਤੀ ਪਤਨੀ ਦੇ ਲਈ ਔਖਾ ਹੋ ਰਿਹਾ ਹੈ। ਇੱਕ ਇਹੋ ਜਿਹੀ ਖਬਰ ਆ ਰਹੀ ਹੈ ਜਿੱਥੇ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਮਾਰ ਦਿੱਤਾ ਗਿਆ, ਸਿਰਫ ਇਸ ਕਰਕੇ ਕਿਉਂਕਿ ਉਹ ਉਮਰ ਦੇ ਵਿੱਚ ਉਸ ਤੋਂ ਵੱਡੀ ਸੀ। ਆਪਣੇ ਤੋਂ ਵੱਡੀ ਉਮਰ ਦੀ ਇਸ ਪਤਨੀ ਤੋਂ ਨਾਖੁਸ਼ ਸੀ ਇਹ ਪਤੀ, ਜਿਸ ਦੇ ਕਾਰਨ ਗੋਲੀਆਂ ਮਾਰ ਕੇ ਆਪਣੀ ਪਤਨੀ ਨੂੰ ਖਤਮ ਕਰ ਦਿੱਤਾ ਗਿਆ। ਬਠਿੰਡਾ ਦੇ ਪਿੰਡ ਪੱਕਾ ਕਲਾ ਦਾ ਇਹ ਸਾਰਾ ਮਾਮਲਾ ਹੈ, ਜਿਸ ਤੋਂ ਬਾਅਦ ਇੱਥੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਪਤੀ ਦੇ ਵੱਲੋਂ ਬੜੀ ਹੀ ਬੇਰਹਿਮੀ ਦੇ ਨਾਲ ਲੜਾਈ ਝਗੜਾ ਕਰਨ ਤੋਂ ਬਾਅਦ ਆਪਣੀ ਪਤਨੀ ਨੂੰ ਮਾਰ ਦਿੱਤਾ ਗਿਆ। ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਪਤਨੀ ਉਮਰ ਦੇ ਵਿੱਚ ਵੱਡੀ ਸੀ ਆਪਣੇ ਪਤੀ ਦੇ ਨਾਲੋਂ, ਜਿਸ ਕਰਕੇ ਉਹਨੂੰ ਇਹ ਗੱਲ ਪਸੰਦ ਨਹੀਂ ਸੀ, ਜਿਸ ਦੇ ਚਲਦੇ ਹੋਏ ਉਸਨੇ ਇਸ ਦੀ ਜਾਨ ਲਈ। ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕਥਿਤ ਮੁਲਜ਼ਮ ਪਤਨੀ ਦੀ ਵੱਡੀ ਉਮਰ ਹੋਣ ਕਰਕੇ ਹੀ ਵਿਆਹ ਦੇ ਬਾਅਦ ਤੋਂ ਹੀ ਉਹਨੂੰ ਪਸੰਦ ਨਹੀਂ ਕਰਦਾ ਸੀ। ਇਸੇ ਗੱਲ ਨੂੰ ਲੈ ਕੇ ਘਰ ਦੇ ਵਿੱਚ ਝਗੜਾ ਰਹਿੰਦਾ ਸੀ। ਉਹਨੂੰ ਜਵਾਨ ਕੁੜੀਆਂ ਪਸੰਦ ਸੀ। ਕਈ ਵਾਰ ਪੰਚਾਇਤਾਂ ਵੀ ਹੋਈਆਂ, ਪਰ ਇਹ ਸਾਰਾ ਮਸਲਾ ਸੁਲਝਿਆ ਨਹੀਂ। ਅੱਜ ਸਵੇਰ ਦੇ ਸਮੇਂ ਪਤੀ ਦੇ ਵੱਲੋਂ ਆਪਣੀ ਹਥਿਆਰ ਨੂੰ ਕੱਢਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਪਤਨੀ ਦੇ ਤਿੰਨ ਗੋਲੀਆਂ ਮਾਰਨ ਦੀ ਖਬਰ ਸਾਹਮਣੇ ਆ ਰਹੀ ਹੈ ਅਤੇ ਹੁਣ ਪਤਾ ਲੱਗਿਆ ਕਿ ਪਤਨੀ ਮਰ ਚੁੱਕੀ ਹੈ। ਪੁਲਿਸ ਅਧਿਕਾਰੀਆਂ ਦਾ ਇਹ ਵੀ ਕਹਿਣਾ ਕਿ ਮ੍ਰਿਤਕ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਤੇ ਹੀ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਮੁਲਜ਼ਮ ਇਸ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੈ, ਜਿਸ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ ਸਰ, ਇੱਕ ਪੱਕੇ ਕਲਾਂ ਇੱਕ ਮਰਡਰ ਹੋਇਆ ਹੈ, ਕੀ ਹੈ ਪੂਰਾ ਮਾਮਲਾ ਹੈ?
ਇਸ ਤਰ੍ਹਾਂ ਸੀ ਜੀ, ਅੱਜ ਨਾ ਸੰਗਤ ਥਾਣਾ ਦੀ ਪੁਲਿਸ ਨੂੰ ਇਤਲਾਹ ਮਿਲੀ ਕਿ ਅ, ਇੱਕ ਜਗਸੀਰ ਸਿੰਘ ਨਾਮ ਦੇ ਬੰਦੇ ਨੇ ਆਪਣੀ ਵਾਸੀ ਪੱਕਾ ਕਲਾਂ ਜਿਹੜਾ ਪਿੰਡ ਹੈ, ਉਹਨੇ ਆਪਦੀ ਵਾਈਫ ਦੇ ਜਸਪ੍ਰੀਤ ਕੌਰ ਦੇ ਫਾਇਰ ਮਾਰਿਆ ਹੈ, ਤੜਕੇ ਸਵੇਰੇ ਸਵੇਰੇ, ਅੱਜ ਛੇ ਵਜੇ ਦਾ ਟਾਈਮ ਸੀਗਾ ਸਵੇਰ ਦਾ। ਤਾਂ ਜਦੋਂ ਹੀ ਪੁਲਿਸ ਨੂੰ ਇਤਲਾਹ ਮਿਲੀ, ਨਾਲ ਦੀ ਨਾਲ ਸਾਡੀ ਜਿਹੜੀ ਪੁਲਿਸ ਪਾਰਟੀ ਸੀ ਉਹ ਮੌਕੇ ਤੇ ਪਹੁੰਚੀ। ਤਾਂ ਉੱਥੇ ਪਤਾ ਲੱਗਿਆ ਵੀ ਉਹ ਲੇਡੀ ਜ਼ਖਮੀ ਸੀਗੀ ਤੇ ਉਹਨੂੰ ਜ਼ਖਮੀ ਨੂੰ ਲੈ ਕੇ ਹਸਪਤਾਲ ਆਏ ਨੇ ਏਮਜ਼ ਦੇ ਵਿੱਚ। ਤੇ ਜਿਉਂ ਹੀ ਸਾਡੀ ਪੁਲਿਸ ਪਾਰਟੀ ਉੱਥੇ ਏਮਜ਼ ਪਹੁੰਚੀ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਇਹ ਅ, ਜਸਪ੍ਰੀਤ ਕੌਰ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ ਤੇ ਇਹਦੇ ਤਿੰਨ ਫਾਇਰ ਲੱਗੇ ਹੋਏ ਨੇ। ਤੇ ਬਾਕੀ ਜਿਹੜਾ ਹੈਗਾ ਉਹਦੇ ਅ, ਪੇਕੇ ਪਰਿਵਾਰ ਵਾਲੇ, ਪੀੜਤ ਪਰਿਵਾਰ ਆ ਗਏ। ਉਹਨਾਂ ਦੇ ਬਿਆਨਾਂ ਤੇ ਅਸੀਂ ਉਸ ਜਗਸੀਰ ਸਿੰਘ ਦੇ ਖਿਲਾਫ ਮਰਡਰ ਦਾ ਮੁਕੱਦਮਾ ਜਿਹੜਾ ਹੈਗਾ ਉਹ ਕਤਲ ਦਾ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਵੀ ਇਹਦੇ ਤੱਥ ਸਾਹਮਣੇ ਆਉਣਗੇ ਪੋਸਟਮਾਰਟਮ ਦੌਰਾਨ, ਉਹਦੇ ਮੁਤਾਬਕ ਅਗਲੀ ਹੋਰ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਦੋਸ਼ੀ ਫਿਲਹਾਲ ਫਰਾਰ ਹੈਗਾ ਤੇ ਉਹਨੂੰ ਫੜਨ ਲਈ ਪੁਲਿਸ ਪਾਰਟੀਆਂ ਅਸੀਂ ਭੇਜ ਦਿੱਤੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਜਿਹੜੀ ਇਹਦੇ ਕੋਲੇ ਬੰਦੂਕ ਰਾਈਫਲ ਸੀਗੀ, ਇਹ ਲਾਇਸੈਂਸੀ ਸੀ?
ਇਹ ਲਾਇਸੈਂਸੀ ਹੈ ਜੀ, ਉਹਦੇ ਕੋਲ ਲਾਇਸੈਂਸੀ ਕੋਈ ਅਹ, ਆਪਣਾ ਹੈਗਾ ਰਿਵਾਲਵਰ ਹੈ, ਉਹਦੇ ਨਾਲ ਇਹਨੇ ਲੜਕੀ ਦੇ ਆਪਦੀ ਵਾਈਫ ਤੇ ਫਾਇਰ ਮਾਰਿਆ। ਕਾਰਨ ਇਹ ਦੱਸਿਆ ਜਾ ਰਿਹਾ ਵੀ ਇਹ ਆਪ- ਅਹ, ਲੜਕੀ ਜਿਹੜੀ ਉਹ ਹੈ, ਉਹ ਇਹਦੀ ਉਮਰ ਤੋਂ ਥੋੜੀ ਜਿਹੀ ਵੱਡੀ ਸੀਗੀ ਤੇ ਉਹ ਆਪਦੀ ਵਾਈਫ ਨੂੰ ਚੰਗਾ ਨਹੀਂ ਸਮਝਦਾ ਸੀ ਤੇ ਕਾਫੀ ਦੇਰ ਤੋਂ, ਜਦੋਂ ਤੋਂ ਇਹਦੀ ਮੈਰਿਜ ਹੋਈ ਸੀ, ਉਦੋਂ ਤੋਂ ਹੀ ਲੜਕੀ ਦੀ ਜਿਹੜੀ ਆਪਦੀ ਵਾਈਫ ਦੀ ਕੁੱਟਮਾਰ ਕਰਦਾ ਆ ਰਿਹਾ ਸੀ। ਪਹਿਲਾਂ ਵੀ ਪੰਚਾਇਤੀ ਫੈਸਲੇ ਹੋਏ ਨੇ।
ਮਰਡਰ ਦਾ ਇਸ ਤਰ੍ਹਾਂ ਦਾ ਮਾਮਲਾ ਸੀਗਾ, ਤੁਹਾਡੇ ਹੈਗਾ ਕੋਈ ਧਿਆਨ 'ਚ?
ਨਹੀਂ, ਫਿਲਹਾਲ ਅਜੇ ਮੁੱਢਲੀ ਤਫਤੀਸ਼ ਦੇ ਦੌਰਾਨ ਮਤਲਬ ਅਜੇ ਮੁਕੱਦਮਾ ਦਰਜ ਹੋ ਰਿਹਾ ਤੇ ਹਾਲੇ ਤੱਕ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ। ਜਿਉਂ ਹੀ ਇਹਦੇ ਬਾਰੇ ਆਊਗੀ ਤਾਂ ਉਹ ਅਸੀਂ ਔਨ ਰਿਕਾਰਡ ਕਰਾਂਗੇ, ਰਿਕਾਰਡ ਦੇ ਉੱਤੇ ਲੈ ਕੇ ਆਵਾਂਗੇ।
ਤੇ ਕੰਮ ਕੀ ਕਰਦਾ ਸੀ ਸਰ ਇਹ?
ਖੇਤੀਬਾੜੀ ਕਰਦਾ ਜੀ, ਕਿਸਾਨ ਹੈ, ਜ਼ਿਮੀਂਦਾਰ ਹੈ, ਖੇਤੀਬਾੜੀ ਕਰ ਰਿਹਾ।
ਪਤੀ ਪਤਨੀ ਦਾ ਸਾਥ ਜਨਮਾਂ ਜਨਮਾਂ ਦਾ ਮੰਨਿਆ ਜਾਂਦਾ ਹੈ। ਸੱਤ ਜਨਮਾਂ ਤੱਕ ਉਹ ਕਸਮਾਂ ਖਾਂਦੇ ਨੇ ਕਿ ਅਸੀਂ ਇਕੱਠੇ ਰਹਾਂਗੇ, ਕਦੇ ਦੂਰ ਨਹੀਂ ਹੋਵਾਂਗੇ, ਪਰ ਇੱਥੇ ਇੱਕ ਜਨਮ ਦੇ ਵਿੱਚ ਵੀ ਇੱਕ ਜ਼ਿੰਦਗੀ ਨੂੰ ਲੰਘਾਉਣਾ ਪਤੀ ਪਤਨੀ ਦੇ ਲਈ ਔਖਾ ਹੋ ਰਿਹਾ ਹੈ। ਇੱਕ ਇਹੋ ਜਿਹੀ ਖਬਰ ਆ ਰਹੀ ਹੈ ਜਿੱਥੇ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਮਾਰ ਦਿੱਤਾ ਗਿਆ, ਸਿਰਫ ਇਸ ਕਰਕੇ ਕਿਉਂਕਿ ਉਹ ਉਮਰ ਦੇ ਵਿੱਚ ਉਸ ਤੋਂ ਵੱਡੀ ਸੀ। ਆਪਣੇ ਤੋਂ ਵੱਡੀ ਉਮਰ ਦੀ ਇਸ ਪਤਨੀ ਤੋਂ ਨਾਖੁਸ਼ ਸੀ ਇਹ ਪਤੀ, ਜਿਸ ਦੇ ਕਾਰਨ ਗੋਲੀਆਂ ਮਾਰ ਕੇ ਆਪਣੀ ਪਤਨੀ ਨੂੰ ਖਤਮ ਕਰ ਦਿੱਤਾ ਗਿਆ। ਬਠਿੰਡਾ ਦੇ ਪਿੰਡ ਪੱਕਾ ਕਲਾ ਦਾ ਇਹ ਸਾਰਾ ਮਾਮਲਾ ਹੈ, ਜਿਸ ਤੋਂ ਬਾਅਦ ਇੱਥੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਪਤੀ ਦੇ ਵੱਲੋਂ ਬੜੀ ਹੀ ਬੇਰਹਿਮੀ ਦੇ ਨਾਲ ਲੜਾਈ ਝਗੜਾ ਕਰਨ ਤੋਂ ਬਾਅਦ ਆਪਣੀ ਪਤਨੀ ਨੂੰ ਮਾਰ ਦਿੱਤਾ ਗਿਆ। ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ